ਤਸਵੀਰਾਂ ਲੁਧਿਆਣਾ ਦੇ ਸਮਰਾਲਾ ਚੌਂਕ ਨਜ਼ਦੀਕੀ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫਿਰ ਤੋਂ ਤੇਜ਼ ਰਫ਼ਤਾਰ ਟਿੱਪਰ ਦਾ ਕਹਿਰ ਵੇਖਣ ਨੂੰ ਮਿਲਿਆ। ਜੀ ਹਾਂ, ਤੇਜ਼ ਰਫ਼ਤਾਰ ਟਿੱਪਰ ਨੇ ਮੋਟਰ ਰੇੜੇ ਅਤੇ ਬਾਈਕ ਨੂੰ ਟੱਕਰ ਮਾਰ ਦਿੱਤੀ ਹੈ। ਰੇੜਾ ਚਾਲਕ ਸਬਜ਼ੀ ਮੰਡੀ ਵੱਲੋਂ ਆ ਰਹੇ ਸੀ, ਗਲਤ ਸਾਈਡ ਤੋਂ ਰੇੜਾ ਤੇਜ਼ ਰਫ਼ਤਾਰ ਦੇ ਨਾਲ ਚੱਲ ਰਿਹਾ ਸੀ ਤੇ ਅਚਾਨਕ ਤੋਂ ਸਾਹਮਣੇ ਆ ਰਹੇ ਟਿੱਪਰ ਨੇ ਉਸ ਨੂੰ ਸਾਈਡ ਮਾਰ ਦਿੱਤਾ। ਰੇੜੇ ਚਾਲਕ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਡਿਵਾਈਡਰ ਦੇ ਨਾਲ ਜਾ ਟਕਰਾਉਂਦਾ ਹੈ। ਉਧਰ ਹੀ ਰੇੜਾ ਚਲਾ ਰਹੇ ਨੌਜਵਾਨ ਜਿਹੜਾ ਕਿ ਪੁਲ ਤੋਂ ਹੇਠਾਂ ਗਿਰ ਗਿਆ। ਖੂਨ ਦੇ ਨਾਲ ਲਥਪਥ ਨੌਜਵਾਨ ਨੂੰ ਤੁਰੰਤ ਲੋਕਾਂ ਨੇ ਪ੍ਰਾਈਵੇਟ ਹਸਪਤਾਲ ਭੇਜਿਆ। ਪੁਲ ਤੋਂ ਗਿਰਨ ਵਾਲੇ ਨੌਜਵਾਨ ਦੀ ਪਹਿਚਾਣ ਅਜੇ ਤੱਕ ਨਹੀਂ ਹੋ ਪਾਈ ਹੈ। ਰੇੜੇ ਦੇ ਨਜ਼ਦੀਕੀ ਗੁਜ਼ਰ ਰਹੇ ਬਾਈਕ ਸਵਾਰ ਪਤੀ ਪਤਨੀ ਨੂੰ ਵੀ ਰੇੜੇ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਹ ਵੀ ਜ਼ਖਮੀ ਹੋ ਗਏ। ਹਾਦਸੇ ਦੇ ਵਿੱਚ ਕੁੱਲ 4 ਲੋਕ ਜ਼ਖਮੀ ਹੋਏ ਨੇ। ਘਟਨਾ ਵਾਲੀ ਥਾਂ ਤੇ ਲੋਕਾਂ ਨੇ ਕਿਹਾ ਕਿ ਹਾਦਸੇ ਤੋਂ ਬਾਅਦ ਉਹਨਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ, ਪਰ ਐਂਬੂਲੈਂਸ ਮੌਕੇ ਤੇ ਨਹੀਂ ਆਈ, ਜਿਸ ਤੋਂ ਬਾਅਦ ਮੌਕੇ ਤੇ ਪੁੱਜ ਕੇ ਇੱਕ ਪੁਲਿਸ ਮੁਲਾਜ਼ਮ ਨੇ ਰਾਹਗੀਰਾਂ ਦੀ ਗੱਡੀ ਦੀ ਮਦਦ ਲੈ ਕੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਹਾਦਸੇ ਦੇ ਤੁਰੰਤ ਬਾਅਦ ਟਿੱਪਰ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਉਧਰ ਹੀ ਪ੍ਰਤੱਖਦਰਸ਼ੀਆਂ ਦੇ ਮੁਤਾਬਕ ਪੁਲ ਤੋਂ ਗਿਰੇ ਵਿਅਕਤੀ ਦੀ ਹਾਲਤ ਦੇ ਵਿੱਚ ਅਜੇ ਸੁਧਾਰ ਦੱਸਿਆ ਜਾ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨੀਲੂ ਹੈ ਜੀ, ਇੱਥੇ ਟੈਕਸੀ ਸਟੈਂਡ ਤੇ।
ਕੀ ਨਾਮ ਕੀ ਹੈ ਤੁਹਾਡਾ?
ਨੀਲੂ, ਨੀਲੂ।
ਅੱਛਾ ਜੀ, ਕੀ ਮਾਮਲਾ ਕੀ ਸੀਗਾ ਜੀ ਘਟਨਾ ਕਿੱਦਾਂ?
ਭਾਈ ਮੈਂ ਉੱਥੇ ਗੱਡੀ ਨਾ ਸਾਫ਼ ਕਰ ਰਿਹਾ ਸੀ ਰਾਣਾ ਟੂਰ ਐਂਡ ਟਰੈਵਲ ਦੇ ਸਾਹਮਣੇ।
ਅੱਛਾ ਜੀ।
ਉੱਪਰੋਂ ਬੜੀ ਜ਼ੋਰ ਦੀ ਆਵਾਜ਼ ਆਈ।
ਹਾਂਜੀ।
ਦੋ ਬੰਦੇ ਨਾ ਥੱਲੇ ਆਏ, ਆਹ ਬਲੱਡ ਪਿਆ ਨੀਚੇ ਤੁਹਾਡੇ ਪੈਰਾਂ 'ਚ। ਇੱਕ ਬੰਦਾ ਨਾ ਉਹ ਸੀਗਾ ਜਿਹੜਾ ਮੋਟਰਸਾਈਕਲ ਵਾਲਾ ਰੇੜਾ, ਉਹਦੇ ਥੱਲੇ ਆ ਦੱਬਿਆ ਗਿਆ, ਗਰਦਨ ਨੀਚੇ ਸੀਗੀ, ਬੰਦਾ ਉੱਪਰ। ਅਸੀਂ ਰੋਲਾ ਪਾਉਂਦੇ ਰਹੇ ਵੀ ਚੱਕ ਲਓ, ਚੱਕ ਲਓ, ਬਚਾ ਲਓ, ਬਚਾ ਲਓ। ਪਬਲਿਕ ਆਈ, ਉਹਨਾਂ ਨੇ ਬਚਾਇਆ ਉੱਪਰ ਵਾਲੇ ਨੂੰ। ਜਿਹੜੀ ਨੀਚੇ ਸੀਗੇ, ਆਹ ਬਲੱਡ ਪਿਆ, ਲੇਡੀਜ਼ ਸੀਗੀ, ਇੱਕ ਜੈਂਟਸ, ਜਿਹਨੇ ਬਹੁਤ ਸੀਰੀਅਸ ਸੀਗੇ ਉਹ।
ਜਿਹੜਾ ਨੀਚੇ ਗਿਰਿਆ ਉਹ ਬੰਦਾ ਸੀ ਜਾਂ ਲੇਡੀ?
ਇੱਕ ਲੇਡੀ ਸੀਗੀ, ਇੱਕ ਜੈਂਟਸ।
ਦੋਨੋਂ ਡਿੱਗੇ ਨੀਚੇ?
ਹਾਂਜੀ, ਇੱਕ ਉੱਪਰ ਰਹਿ ਗਿਆ, ਤਿੰਨ ਜਣੇ ਸੀਗੇ।
ਮਤਲਬ ਦੋ ਨੀਚੇ ਡਿੱਗੇ, ਇੱਕ ਉੱਪਰ ਸੀਗਾ।
ਹਾਂ, ਬਹੁਤ ਜ਼ੋਰ ਦੀ ਗੱਡੀ ਦੀ ਪਾਰ ਤੁਹਾਡੇ ਪੈਰ ਥੱਲੇ ਆ ਪਿਆ, ਬਲੱਡ ਪਿਆ।
ਤੇ ਕਿਸੇ ਦੀ ਡੈਥ ਵੀ ਹੋਈ ਹੈ?
ਡੈਥ ਦਾ ਨਹੀਂ ਮੈਂ ਦੇਖਿਆ, ਉਸ ਟਾਈਮ ਜਿੰਦੇ ਸੀਗੇ, ਐਂਬੂਲੈਂਸ ਆਈ ਤਾਂ ਲੈ ਗਏ ਸੀ।
ਇੱਥੇ ਕੋਈ ਫੁਟੇਜ ਕੈਮਰੇ ਕੁਮਰੇ ਲੱਗੇ ਹੋ?
ਫੋਟੋ 'ਚ ਕੈਮਰੇ ਤੋਂ ਉਹੀ ਹੈ, ਰਾਣਾ ਭਾਈ ਦੇ।
ਅੱਛਾ।
ਹਾਂਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਸੀਗਾ ਜੀ?
ਹਾਂਜੀ, ਬਾਅਦ ਚ ਐਂਬੂਲੈਂਸ ਆਈ ਸੀ।
ਅੱਛਾ।
ਉੱਪਰ ਵੀ ਸਰ ਆਏ ਸੀ ਉੱਪਰ, ਉਹਨਾਂ ਨੇ ਉੱਪਰ ਹੈਲਪ ਕੀਤੀ, ਬਚਾਇਆ ਜੋ ਵੀ ਹੈ।
ਠੀਕ।
ਅਸੀਂ ਉੱਪਰ ਨਹੀਂ ਗਏ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ 9 ਵਜੇ ਦੀ ਹੈ ਸਰ।
ਸਵੇਰੇ 9 ਵਜੇ।
9 ਵਜੇ, ਹਾਂ, ਉਹ 5-10 ਮਿੰਟ ਅੱਗੇ ਪਿੱਛੇ ਹੈ।
ਸਰ, ਕੀ ਮਾਮਲਾ ਕੀ ਸੀਗਾ ਜੀ? ਇੱਥੇ ਸਵੇਰੇ ਕਹਿੰਦੇ ਘਟਨਾ ਹੋਈ ਸੀਗੀ।
ਹੋਇਆ ਇਦਾਂ ਕਿ ਬੱਸ ਮੈਂ ਤਾਂ ਆਣ ਡਿਆ ਸੀਗਾ, ਕੋਈ ਪੁਲ ਚੜਿਆ ਸੀਗਾ, ਸਕੂਟਰ ਤੇ ਕਿਸੇ ਨੇ ਟੱਕਰ ਮਾਰਤੀ ਤੇ ਮੀਆਂ ਬੀਵੀ ਬੱਚੇ ਸੀਗਾ, ਜਿਹੜਾ ਬੱਚਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ ਉਹ ਥੱਲੇ ਡਿੱਗ ਪਿਆ ਪੁਲ ਦਿਓ ਤੇ ਜਦ ਨੂੰ ਜਿਹੜਾ ਫੱਟੜ ਸੀਗਾ ਪੁਲ ਦੇ ਥੱਲੇ ਡਿੱਗਾ, ਮੈਂ ਆਪਣੀ ਗੱਡੀ ਲਿਆ ਕੇ ਤੇ ਸਿਵਲ ਹਸਪਤਾਲ ਲੈ ਗਿਆ ਤੇ ਸਿਵਲ ਹਸਪਤਾਲ ਜਾ ਕੇ ਉਹਨੂੰ ਦਾਖਲ ਕਰਾਇਆ। ਤੇ ਦੂਜੀ ਜਿਹੜੇ ਸੀਗੇ ਇਹਨਾਂ ਦਾ ਇੱਕ ਔਰਤ ਸੀਗੀ ਨਾਲ, ਦੂਸਰੀ ਪਾਰਟੀ ਵਾਲੇ ਉਹ ਦੂਜੇ ਨੂੰ ਲੈ ਗਏ, ਡਿਵੀਜ਼ਨ ਨੰਬਰ 7 ਦਾ ਆਈਓ ਤੇ ਉਹ ਹਸਪਤਾਲ ਲੈ ਗਿਆ। ਤੇ ਬਾਕੀ ਇਹ ਆ ਵੀ ਠੀਕ ਠਾਕ ਆ, ਤੰਦਰੁਸਤ ਆ। ਪਰ
ਕਿਹੜੀ ਜਗ੍ਹਾ ਤੋਂ ਜਾ ਰਹੇ ਸੀਗੇ ਜੀ?
ਇਹ ਇੱਧਰੋਂ ਕਿਤੋਂ ਬਸਤੀ ਜੋਧੇ ਵੱਲੋਂ ਆ ਰਹੇ ਸੀ, ਉੱਪਰ ਐਲੀਵੇਟਡ ਪੁਲ ਤੋਂ ਸ਼ੇਰਪੁਰ ਚੌਂਕ ਵੱਲ ਨੂੰ ਜਾ ਰਹੇ ਸੀਗੇ।
ਅੱਛਾ ਜੀ।
ਪਿੱਛੋਂ ਕਿਸੇ ਨੇ ਪੁਲ ਦੇ ਉੱਪਰੋਂ ਟੱਕਰ ਮਾਰੀ ਆ, ਉਹਨਾਂ ਵਿੱਚੋਂ ਦੋ ਥੱਲੇ ਡਿੱਗ ਪਏ ਪੁਲ ਦੇ ਉੱਪਰ ਹੀ, ਇੱਕ ਪੁਲ ਦੇ ਥੱਲੇ ਡਿੱਗ ਪਿਆ। ਜਿਹੜਾ ਥੱਲੇ ਡਿੱਗਿਆ ਉਹ ਜ਼ਿਆਦਾ ਫੱਟੜ ਸੀਗਾ ਉਹਦੇ ਹਾਂ, ਮੋਟਰਸਾਈਕਲ ਤੇ ਸੀਗੇ ਉਹ।
ਮਤਲਬ ਬਾਈਕ ਮੋਟਰਸਾਈਕਲ ਤੇ ਸੀਗੇ? ਅੱਛਾ, ਤੇ ਹੁਣ ਇਸ ਟਾਈਮ ਬੰਦੇ ਕਿੱਥੇ ਹੈਗੇ?
ਹੁਣ ਇੱਕ ਟਾਈਮ ਜਿਹੜਾ ਹਸਪਤਾਲ ਮੈਂ ਛੱਡ ਆਇਆ ਤੇ ਦੂਜਾ ਡਿਵੀਜ਼ਨ ਨੰਬਰ 7 ਦੇ ਆਈਓ ਨੂੰ ਪਤਾ ਆ। ਪਰ ਮੌਕੇ ਦੀ ਪਬਲਿਕ ਨੇ ਥੋੜਾ ਜਿਹਾ ਆਪ ਤੁਹਾਡੇ ਜਰੀਏ ਦੱਸਣਾ ਚਾਹੂੰਗਾ ਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਤੇ ਫੱਟੜ ਨੂੰ ਬਹੁਤ ਜਲਦੀ ਚੱਕ ਕੇ ਲਿਜਾਣਾ ਚਾਹੀਦਾ। ਮੈਂ ਚੌਂਕ ਤੋਂ 5-7 ਮਿੰਟ 'ਚ ਆ ਚੁੱਕਿਆ ਸੀ, ਇਹ ਪਬਲਿਕ ਵੀ ਲਿਜਾ ਸਕਦੀ ਸੀ, ਉਹਦੇ ਸਿਰ 'ਚ ਸੱਟ ਲੱਗੀ ਹੋਈ ਸੀਗੀ, ਪਰ ਕਹਿੰਦਾ ਮਦਦ ਕਰਨ ਬਾਰੇ ਨਹੀਂ ਸੋਚਿਆ, ਕਹਿੰਦਾ ਵੀ ਇਹਦੀ ਖੜੇ ਪੈਰ ਕੋਈ ਮਦਦ ਕੀਤੀ ਜਾਵੇ, ਔਰ ਆਪਾਂ ਜਿੰਨਾ ਕੁ ਹੋ ਸਕਿਆ ਮੌਕੇ ਤੇ ਕਰਕੇ ਹਸਪਤਾਲ ਛੱਡ ਆਏ।
ਸਰ, ਤੁਸੀਂ ਤਾਂ ਆਪਣੀ ਡਿਊਟੀ ਨਿਭਾ ਰਹੇ ਹੋ, ਪਰ ਤੁਸੀਂ ਇੱਕ ਪੇਸ਼ੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਇੱਥੇ ਕਿੰਨਾ ਇਕੱਠ ਹੋਣਾ ਵਾ, ਕਿਸੇ ਨੇ ਵੀ ਨਹੀਂ ਹੱਥ ਲਗਾਇਆ ਇੱਥੇ?
ਕਿਸੇ ਨੇ ਨਹੀਂ, ਕਮ ਸੇ ਕਮ 150-200 ਬੰਦਾ ਸੀਗਾ ਤੇ ਮੂਵੀ ਬਣਾਈ ਜਾਣ। ਮੈਂ ਰਿਕੁਐਸਟ ਕੀਤੀ ਆ ਸਗੋਂ ਵੀ ਆਓ ਯਾਰ, ਮੇਰੇ ਨਾਲ ਹੱਥ ਤਾਂ ਪਵਾਓ, ਤੇ ਹੱਥ ਪਾਉਣ ਦੀ ਬਜਾਏ ਅਸੀਂ ਸਗੋਂ ਦੋਵਾਂ ਮੁਲਾਜ਼ਮਾਂ ਨੇ ਚੱਕ ਕੇ ਉਹ ਬੰਦੇ ਨੂੰ ਆਪਣੀ ਸਰਕਾਰੀ ਗੱਡੀ ਟੈਂਗੋ 10 ਦੇ ਵਿੱਚ ਆਪਣੇ ਸਵਾਰ ਕਰਕੇ ਉਹਨੂੰ ਸਿੱਧਾ ਸਿਵਲ ਹਸਪਤਾਲ ਲੈ ਕੇ ਦਾਖਲ ਕਰਾ ਕੇ ਆਇਆ। ਬਾਕੀ ਪਬਲਿਕ ਨੂੰ ਪਤਾ ਵੀ ਇਹ ਪਬਲਿਕ ਕਿੱਦਾਂ ਹੋਇਆ, ਬਸ ਮਦਦ ਨਹੀਂ ਕੀਤੀ ਕਿਸੇ ਨੇ।